ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ ਵਿੱਚ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈਗਾ।
ਅੱਜ ਦੀ ਇਸ ਵੀਡੀਓ ਵਿੱਚ ਜੀ ਆਪਾਂ ਬਲਾਊਜ਼ਾਂ ਦੇ ਜਿਹੜੇ ਨਵੇਂ-ਨਵੇਂ ਡਿਜ਼ਾਈਨ ਲੈ ਕੇ ਆਏ ਆ, ਜੋ ਕਿ ਸੋਹਣੇ ਸੋਹਣੇ ਡਿਜ਼ਾਈਨ ਰਹਿਣਗੇ। ਇਹ ਜੀ ਮੰਮੀ ਨੇ ਆਪਣੇ ਹੱਥਾਂ ਨਾਲ ਤਿਆਰ ਕੀਤੇ ਹੋਏ ਨੇਗੇ, ਖੁਦ ਬੁਣੇ ਨੇਗੇ। ਚਲੋ ਜੀ, ਆਪਾਂ ਜਿਹੜੀ ਵੀਡੀਓ ਸਟਾਰਟ ਕਰਦੇ ਆਂਗੇ। ਸਭ ਤੋਂ ਪਹਿਲਾਂ ਜੀ ਇਹ ਆਫ ਵਾਈਟ ਕਲਰ ਦਾ ਜਿਹੜਾ ਬਲਾਊਜ਼ ਰਹੂਗਾ, ਬਹੁਤ ਹੀ ਸੋਹਣਾ ਦੇਖੋ ਬੁਣਿਆ ਹੋਇਆ ਹੈਗਾ। ਇਹ ਜਿਹੜੀ ਪੱਛਮ ਲਗਾਈ ਹੈ ਆਪਾਂ ਨੇ, ਛਿੱਪੀ ਵਾਲੀ ਲਗਾਈ ਹੋਈ ਹੈ। ਬਹੁਤ ਹੀ ਸੋਹਣਾ ਦੇਖੋ ਇਹਦਾ ਨੈਕ ਬਣਿਆ ਹੋਇਆ, ਜਿਹੜੇ ਮੋਢੇ ਨੇ ਉਹ ਵੀ ਬਹੁਤ ਹੀ ਸਫਾਈ ਨਾਲ ਬਣੇ ਹੋਏ ਨੇਗੇ। ਨੀਚੇ ਜਿਹੜਾ ਬਾਰਡਰ ਸਟਿਚੇਬਲ ਦੀ ਤਰ੍ਹਾਂ ਦੇਖੋ ਬਣਿਆ ਹੋਇਆ ਹੈਗਾ, ਪੁੱਠੇ ਸਿੱਧੇ ਕੁੰਡੇ ਆਪਾਂ ਨੇ ਜਿਹੜੇ ਪਾਏ ਹੋਏ ਨੇਗੇ। ਫਿਨਿਸ਼ਿੰਗ ਤੁਸੀਂ ਆਪਣੇ ਕੰਮ ਦੀ ਦੇਖੋ ਜੀ ਚੈੱਕ ਕਰ ਸਕਦੇ ਹੋ। ਫਰੰਟ ਬੈਕ ਆ ਜਿਹੜੀ ਬੁਣਤੀ ਸੇਮ ਰਹੂਗੀ। ਪੱਟੀ ਤੇ ਵੀ ਦੇਖੋ ਕਿੰਨੀ ਸਫਾਈ ਨਾਲ ਪੱਟੀ ਆਪਾਂ ਜਿਹੜੀ ਇਹ ਤਿਆਰ ਕੀਤੀ ਹੈ। ਬਟਨ ਵੀ ਕਿੰਨੇ ਸੋਹਣੇ ਲਗਾਏ ਨੇ। ਬਹੁਤ ਹੀ ਸੋਹਣਾ ਪੀਸ ਜਿਹੜਾ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਜਾਂ ਬਲਾਊਜ਼ ਰੈਡੀ ਕਰਵਾਉਣਾ ਚਾਹੁੰਦੇ ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਨੰਬਰ ਆਪਣਾ ਜੀ ਸਕਰੀਨ ਤੇ ਚੱਲ ਰਿਹਾ ਹੈਗਾ। ਇਹਨੂੰ ਜੀ ਕਿਸੇ ਹੋਰ ਕਲਰ 'ਚ ਵੀ ਤੁਸੀਂ ਤਿਆਰ ਕਰਵਾ ਸਕਦੇ ਹੋਗੇ। ਇਹ ਜਿਹੜੀ ਆਪਾਂ ਨੇ ਫੱਟੀ ਲਗਾਈ ਹੋਈ ਹੈ, ਇਹ ਬਟਨਾਂ ਨਾਲ ਖੁੱਲਦੀ ਹੈਗੀ। ਬਹੁਤ ਹੀ ਸੋਹਣਾ ਜਿਹੜਾ ਪੀਸ ਬਣ ਕੇ ਤਿਆਰ ਹੋਇਆ ਹੈਗਾ। ਇਸ ਤੋਂ ਜਿਹੜਾ ਅਗਲਾ ਬਲਾਊਜ਼ ਹੈ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ। ਪੱਛਮ ਆਪਾਂ ਇਹਦੇ ਵੀ ਸੇਮ ਲਗਾਈ ਹੈ। ਗ੍ਰੀਨ ਇਹਦਾ ਕਲਰ ਹੈਗਾ। ਛਿੱਪੀ ਵਾਲੀ ਪੱਛਮ ਲਗਾਈ ਹੈ, ਨੀਚੋਂ ਬਾਰਡਰ ਆਪਾਂ ਪੁੱਠੇ ਸਿੱਧੇ ਕੁੰਡੇ ਪਾਏ ਹੋਏ ਨੇ। ਨੈਕ ਵੀ ਬਹੁਤ ਹੀ ਸੋਹਣਾ ਬਣਿਆ ਹੋਇਆ। ਫਰੰਟ ਤੇ ਬੈਕ ਹੈ ਜਿਹੜੀ ਬੁਣਤੀ ਦੇਖੋ ਜੀ ਸੇਮ ਰਹੂਗੀ। ਹਰ ਇੱਕ ਬਲਾਊਜ਼ 'ਚ ਜੀ ਆਪਾਂ ਦੇਖੋ ਹਨਾ ਬੁਣਤੀ ਅਲੱਗ-ਅਲੱਗ ਪਾਈ ਹੋਈ ਹੈਗੀ, ਅਲੱਗ-ਅਲੱਗ ਨਾਪ ਦੇ ਨੇ ਇਹ ਬਲਾਊਜ਼ ਜਿਹੜੇ ਨੇ। ਇਹਨਾਂ 'ਚ ਜਿਹੜੇ ਕੁਝ ਕੁ ਪੀਸ ਨੇ ਦੇਖੋ ਸੇਲ ਹੋ ਗਏ। ਤੁਸੀਂ ਆਰਡਰ ਦੇ ਕੇ ਸਾਨੂੰ ਇਹ ਬਣਵਾ ਵੀ ਸਕਦੇ ਹੋ, ਅਸੀਂ ਬੁਣ ਵੀ ਦੇਵਾਂਗੇ ਜੀ। ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ। ਇਸ ਤੋਂ ਜਿਹੜਾ ਅਗਲਾ ਪੀਸ ਬਣਿਆ ਹੋਇਆ ਉਹ ਵੀ ਬਹੁਤ ਸੋਹਣਾ ਹੈਗਾ। ਇਹ ਤੇ ਵੀ ਆਪਾਂ ਦੇਖੋ ਛਿੱਪੀ ਵਾਲੀ ਪੱਛਮ ਲਗਾਈ ਹੈ। ਡਿਜ਼ਾਈਨਿੰਗ ਸਾਰਿਆਂ ਦੀ ਜੀ ਵੱਖਰੀ ਵੱਖਰੀ ਰਹੂਗੀ। ਵਾਈਟ ਇਹਦਾ ਕਲਰ ਹੈਗਾ, ਵੀ ਸ਼ੇਪ ਦਾ ਨੈਕ ਬਣਿਆ ਹੋਇਆ ਹੈ ਤੇ ਫੱਟੀ ਉਸ ਤਰ੍ਹਾਂ ਹੀ ਬਣੀ ਹੋਈ ਹੈ ਜਿਵੇਂ ਆਪਾਂ ਪਹਿਲਾ ਪੀਸ ਤੁਹਾਨੂੰ ਦਿਖਾਇਆ ਸੀਗਾ। ਪੱਛਮ ਸੇਮ ਲੱਗੀ ਹੋਈ ਹੈ ਜੀ ਇਹਦੇ ਵੀ। ਫਰੰਟ ਬੈਕ ਹੈ ਜਿਹੜੀ ਬੁਣਤੀ ਦੇਖੋ ਸੇਮ ਰਹੂਗੀ। ਇਸ ਤਰ੍ਹਾਂ ਦਾ ਆਪਾਂ ਦੇਖੋ ਇਹਦੇ ਡਿਜ਼ਾਈਨ ਬਣਾਇਆ ਫਰੰਟ ਤੇ। ਇਹਦੀ ਵੀ ਜਿਹੜੀ ਫੱਟੀ ਹੈ ਖੁੱਲਦੀ ਹੈਗੀ। ਨੀਚੇ ਜਿਹੜਾ ਪੁੱਠੇ ਸਿੱਧੇ ਕੁੰਡੇ ਪਾਏ ਹੋਏ ਨੇਗੇ, ਬਾਰਡਰ ਦੇ ਜਿਹੜੇ ਬਣੇ ਹੋਏ ਨੇ। ਇਹ ਬਾਰਡਰ ਆਪਾਂ ਆਪਦੀ ਮਰਜ਼ੀ ਨਾਲ ਜੀ ਵੱਧ ਘੱਟ ਵੀ ਰਖਾ ਸਕਦੇ ਹਾਂ, ਉਹ ਆਪਦੀ ਇੱਛਾ। ਇਹ ਵੀ ਬਹੁਤ ਸੋਹਣਾ ਪੀਸ ਬਣ ਕੇ ਦੇਖੋ ਰੈਡੀ ਹੋਇਆ ਹੈਗਾ। ਹਰ ਕਲਰ 'ਚ ਹਰ ਬਲਾਊਜ਼ ਦੇਖੋ ਬੁਣਤੀ ਵੱਖਰੀ ਵੱਖਰੀ ਰਹੂਗੀ। ਇਸ ਤੋਂ ਅਗਲਾ ਬਲਾਊਜ਼ ਹੈ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹਦਾ ਜਿਹੜਾ ਕਲਰ ਹੈ ਗਾਜ਼ਰੀ ਹੈਗਾ।
ਨੈਕ ਵੀ ਇਹਦਾ ਦੇਖੋ ਬਹੁਤ ਹੀ ਸੋਹਣਾ ਬਣਿਆ ਹੋਇਆ ਹੈਗਾ, ਬਾਰਡਰ ਤੇ ਵੀ ਬਹੁਤ ਹੀ ਸੋਹਣੀ ਫਿਨਿਸ਼ਿੰਗ ਨਾਲ ਕੰਮ ਕੀਤਾ ਹੋਇਆ। ਹਰ ਇੱਕ ਬਲਾਊਜ਼ ਤੇ ਦੇਖੋ ਆਪਾਂ ਤਿੰਨ ਪਲਾਈ ਦੀ ਜਿਹੜੀ ਪੱਛਮ ਹੈ ਉਹ ਲਗਾਈ ਹੋਈ ਹੈਗੀ। ਨੈਕ ਵੀ ਦੇਖੋ ਬਹੁਤ ਸੋਹਣਾ ਬਣਾਇਆ ਹੋਇਆ ਆਪਾਂ ਨੇ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰਹੂਗੀ। ਤੁਸੀਂ ਇਹ ਬਲਾਊਜ਼ਾਂ ਨੂੰ ਜੀ ਆਪਦੇ ਹਿਸਾਬ ਨਾਲ ਹਨਾ ਵਰਧਮਾਨ ਦੀ ਪੱਛਮ ਲਗਾ ਕੇ ਵੀ ਤਿਆਰ ਕਰਾ ਸਕਦੇ ਹੋਗੇ। ਜਿਹੇ ਜੀ ਮਰਜ਼ੀ ਆਪਦੇ ਹਿਸਾਬ ਨਾਲ ਜੀ ਹਨਾ ਬੁਣਤੀ ਪਵਾ ਸਕਦੇ ਹੋ। ਇਸ ਤਰ੍ਹਾਂ ਦੇ ਬਲਾਊਜ਼, ਕੋਟੀਆਂ, ਸਵੈਟਰ ਜੀ ਤੁਸੀਂ ਘਰ ਬੈਠੇ ਸਾਤੋਂ ਮੰਗਵਾ ਸਕਦੇ ਹੋ ਆਰਡਰ ਕਰਕੇ। ਕਈ ਭੈਣਾਂ ਦੇ ਦੇਖੋ ਜੀ ਕਮੈਂਟ ਆਉਂਦੇ ਨੇ ਵੀ ਦੀਦੀ ਸਾਨੂੰ ਹਨਾ ਪ੍ਰਾਈਜ਼ ਵੀ ਨਾਲ ਦੱਸਿਆ ਕਰੋ, ਵੀ YouTube ਤੇ ਕਮੈਂਟ ਆਉਂਦੇ ਨੇ ਜੀ। ਇਹਨਾਂ ਦੇ ਹਰ ਇੱਕ ਦੇ ਦੇਖੋ ਲੈਂਥ ਦੇ ਅਕੋਰਡਿੰਗ ਹਨਾ ਪ੍ਰਾਈਜ਼ ਹੈਗਾ। ਤੁਸੀਂ WhatsApp message ਕਰਕੇ ਹਨਾ ਸਾਨੂੰ ਪ੍ਰਾਈਜ਼ ਪੁੱਛ ਸਕਦੇ ਹੋ ਤੇ ਆਰਡਰ ਕਰ ਸਕਦੇ ਹੋ। ਇਸ ਤੋਂ ਅਗਲਾ ਜਿਹੜਾ ਪੀਸ ਬਣਿਆ ਹੋਇਆ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ। ਇਹ ਥੋੜਾ ਜਿਹਾ ਜਿਵੇਂ ਹਨਾ ਲੇਡੀਜ਼ ਜਿਹੜੀ ਪਤਲੀ ਹੁੰਦੀ ਆ ਉਹਦੇ ਲਈ ਇਹ ਨਾਪ ਹੈ ਜਿਹੜਾ ਉਹਦੇ ਅਕੋਰਡਿੰਗ ਬਣਿਆ ਹੋਇਆ ਇਹ ਬਲਾਊਜ਼। ਨੈਕ ਚੌਰਸ ਨੈਕ ਬਣਿਆ ਹੋਇਆ ਤੇ ਵਿੱਚੋਂ ਜਿਹੜੀ ਸਟਿਚੇਬਲ ਦੀ ਤਰ੍ਹਾਂ ਦੇਖੋ ਆਪਾਂ ਨੇ ਪੁੱਠੇ ਸਿੱਧੇ ਕੁੰਡੇ ਪਾਏ ਹੋਏ ਨੇ, ਨੀਚੇ ਬੁਣਤੀ ਵੀ ਬਹੁਤ ਸੋਹਣੀ ਬਣੀ ਹੋਈ ਹੈ। ਫਰੰਟ ਬੈਕ ਆ ਜਿਹੜੀ ਬੁਣਤੀ ਸੇਮ ਰਹੂਗੀ। ਇਹਦੇ ਆਪਾਂ ਵੱਖਰਾ ਜਿਹਾ ਡਿਜ਼ਾਈਨ ਪਾਇਆ ਜੀ, ਬਹੁਤ ਹੀ ਸੋਹਣਾ ਜਿਹੜਾ ਪੀਸ ਬਣ ਕੇ ਇਹ ਰੈਡੀ ਹੋਇਆ। ਇਸ ਤੋਂ ਜਿਹੜਾ ਅਗਲਾ ਬਲਾਊਜ਼ ਹੈ ਉਹ ਵੀ ਬਹੁਤ ਸੋਹਣਾ ਹੈਗਾ। ਇਹ ਤੇ ਆਪਾਂ ਨੇ ਵਰਧਮਾਨ ਦੀ ਜਿਹੜੀ ਪੱਛਮ ਲਗਾਈ ਹੈ। ਬੁਣਤੀ ਵੀ ਬਹੁਤ ਹੀ ਸੋਹਣੀ ਬਣੀ ਹੋਈ ਹੈ ਤੇ ਵੀ ਸ਼ੇਪ ਦਾ ਨੈਕ ਬਣਿਆ ਹੋਇਆ। ਜਿਹੜੀ ਪੱਟੀ ਹੈ ਉਹ ਵੀ ਬਹੁਤ ਸੋਹਣੀ ਬਣੀ ਹੋਈ ਹੈ ਤੇ ਫੱਟੀ ਇਹਦੀ ਖੁੱਲਦੀ ਹੈ। ਮੋਢੇ ਜਿਹੜੇ ਨੇ ਜੀ ਇਹ ਆਪਾਂ ਦੂਸਰੇ ਲੋਟ ਬੰਦ ਕੀਤੇ ਹੋਏ ਨੇ ਸੂਈ ਨਾਲ, ਅਲੱਗ ਤਰ੍ਹਾਂ ਦੇ ਮੋਢੇ ਬਣਾਏ ਹੋਏ ਨੇ ਇਹਦੇ। ਬਹੁਤ ਹੀ ਸੋਹਣਾ ਪੀਸ ਜਿਹੜਾ ਬਣ ਕੇ ਤਿਆਰ ਹੋਇਆ ਹੈਗਾ। ਇਸ ਤਰ੍ਹਾਂ ਦੀ ਵਰਧਮਾਨ ਦੀ ਪੱਛਮ ਲਗਾ ਕੇ ਵੀ ਤੁਸੀਂ ਇਹ ਜਿਹੜੇ ਬਲਾਊਜ਼ ਨੇ ਆਪਾਂ ਤੋਂ ਰੈਡੀ ਕਰਵਾ ਸਕਦੇ ਹੋ। ਫਰੰਟ ਬੈਕ ਹੈ ਜਿਹੜੀ ਦੇਖੋ ਬੁਣਤੀ ਆਪਾਂ ਨੇ ਸੇਮ ਪਾਈ ਹੋਈ ਹੈ। ਬਹੁਤ ਸੋਹਣਾ ਦੇਖੋ ਪੀਸ ਬਣ ਕੇ ਤਿਆਰ ਹੋਇਆ ਹੈਗਾ। ਆਪਦੇ ਹਿਸਾਬ ਨਾਲ ਜੀ ਆਪਾਂ ਜਿਹੜਾ ਬਾਰਡਰ ਹੈ ਵੱਧ ਵੀ ਕਰਾ ਸਕਦੇ ਹਾਂ। ਇਹ 'ਚ ਦੇਖੋ ਬਾਰਡਰ ਜਿਹੜਾ ਘੱਟ ਬਣਿਆ ਹੋਇਆ ਹੈਗਾ, ਵੀ ਬੁਣਤੀ ਜਿਹੜੀ ਵੱਧ ਪਈ ਹੋਈ ਹੈ। ਆਪਾਂ ਆਪਣੇ ਹਿਸਾਬ ਨਾਲ ਜੀ ਹਨਾ ਦੇਖੋ ਬਾਰਡਰ ਵੱਧ ਰੱਖ ਕੇ ਬੁਣਤੀ ਘੱਟ ਵੀ ਪਾ ਸਕਦੇ ਹਾਂ, ਵੱਖਰੇ ਤਰ੍ਹਾਂ ਦਾ ਇਹਨੂੰ ਡਿਜ਼ਾਈਨ ਦੇ ਸਕਦੇ ਹਾਂ, ਉਹ ਆਪਦੀ ਇੱਛਾ ਜੀ ਜਿਵੇਂ ਆਪਾਂ ਨੇ ਬਣਾਉਣਾ ਹੈ ਹਨਾ। ਆਪਾਂ ਹਰ ਇੱਕ ਬਲਾਊਜ਼ ਤੇ ਕੋਟੀਆਂ ਤੇ ਜੀ ਹਨਾ ਤੁਸੀਂ ਸਾਨੂੰ ਡਿਜ਼ਾਈਨ ਭੇਜ ਕੇ ਉਹ ਵੀ ਆਰਡਰ ਦੇ ਕੇ ਤਿਆਰ ਕਰਵਾ ਸਕਦੇ ਹੋ, ਜਿਹੇ ਜੀ ਮਰਜ਼ੀ ਹਨਾ ਬੁਣਤੀ ਦੇ ਕੇ ਆਪਾਂ ਤੋਂ ਪੀਸ ਜਿਹੜੇ ਨੇ ਰੈਡੀ ਕਰਵਾ ਸਕਦੇ ਹੋਗੇ। ਇਸ ਤੋਂ ਜਿਹੜਾ ਅਗਲਾ ਬਲਾਊਜ਼ ਹੈ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹ ਦੇਖੋ ਵਾਈਟ ਕਲਰ 'ਚ ਹੈਗਾ। ਚੌਰਸ ਇਹਦੇ ਆਪਾਂ ਨੇ ਦੇਖੋ ਮੋਢੇ ਬਣਾਏ ਹੋਏ ਨੇ, ਚੌਰਸ ਨੈਕ ਹੈਗਾ। ਇਸ ਤਰ੍ਹਾਂ ਦੀ ਇਹਨੂੰ ਆਪਾਂ ਸ਼ੇਪ ਦਿੱਤੀ ਹੋਈ ਹੈ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰਹੂਗੀ। ਨੀਚੋਂ ਜਿਹੜਾ ਆਪਾਂ ਨੇ ਬਾਰਡਰ ਬਣਾਇਆ ਹੈਗਾ ਉਹਦੇ ਪੁੱਠੇ ਸਿੱਧੇ ਕੁੰਡੇ ਦੇਖੋ ਪਏ ਹੋਏ ਨੇਗੇ। ਇਹਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈਗੀ। ਇਹ ਵੀ ਆਪਾਂ ਵੱਖਰਾ ਜਿਹਾ ਦੇਖੋ ਪੀਸ ਜਿਹੜਾ ਰੈਡੀ ਕੀਤਾ ਹੈਗਾ।
ਇਹ ਆਪਾਂ ਜੀ ਕਸਟਮਰਾਂ ਦੀ ਡਿਮਾਂਡ ਤੇ ਹਨਾ ਕਈ ਪੀਸ ਜਿਹੜੇ ਬਲਾਊਜ਼ਾਂ ਦੇ ਦੇਖੋ ਰੈਡੀ ਕੀਤੇ ਸੀਗੇ। ਇਸ ਤੋਂ ਅਗਲਾ ਬਲਾਊਜ਼ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹਦਾ ਕਲਰ ਹੈਗਾ ਮਹਿਰੂਨ ਜੀ। ਬੁਣਤੀ ਵੀ ਦੇਖੋ ਬਹੁਤ ਸੋਹਣੀ ਪਈ ਹੋਈ ਹੈ। ਇਹ ਵੀ ਆਪਾਂ ਨੂੰ ਕਸਟਮਰ ਨੇ ਬੁਣਤੀ ਭੇਜੀ ਸੀਗੀ, ਉਹਦੇ ਹਿਸਾਬ ਨਾਲ ਆਪਾਂ ਦੇਖੋ ਇਹ ਪੀਸ ਜਿਹੜਾ ਰੈਡੀ ਕੀਤਾ ਹੈਗਾ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰਹੂਗੀ। ਨੀਚੇ ਆਪਾਂ ਦੇਖੋ ਪੁੱਠੇ ਸਿੱਧੇ ਕੁੰਡੇ ਪਾ ਕੇ ਇਹਨੂੰ ਬੁਣਿਆ ਹੈਗਾ। ਚੌਰਸ ਜਿਹੜਾ ਇਹਦਾ ਆਪਾਂ ਨੈਕ ਆ ਚੌਰਸ ਬਣਾਇਆ। ਮੋਢੇ ਵੀ ਬਹੁਤ ਸੋਹਣੇ ਬਣੇ ਹੋਏ ਨੇ। ਇਸ ਤਰ੍ਹਾਂ ਦੇ ਦੇਖੋ ਜੀ ਆਪਾਂ ਨੂੰ ਹਨਾ ਅਲੱਗ-ਅਲੱਗ ਪੀਸ ਨੇ ਜਿਹੜੇ ਸਾਰੇ ਕਸਟਮਰ ਦੇ ਆਪਾਂ ਰੈਡੀ ਕੀਤੇ ਨੇਗੇ। ਕਿੰਨੀ ਫਿਨਿਸ਼ਿੰਗ ਨਾਲ ਆਪਣਾ ਕੰਮ ਹੈਗਾ। ਇਸ ਤੋਂ ਜਿਹੜਾ ਅਗਲਾ ਪੀਸ ਹੈ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹ ਪੀਸ ਤੇ ਵੀ ਆਪਾਂ ਵਰਧਮਾਨ ਦੀ ਦੇਖੋ ਪੱਛਮ ਲਗਾਈ ਹੈ। ਡਿਜ਼ਾਈਨਿੰਗ ਹਰ ਇੱਕ ਪੀਸ ਦੀ ਦੇਖੋ ਵੱਖਰੀ ਵੱਖਰੀ ਹੋਊਗੀ। ਜਿਹੜੀਆਂ ਵੀ ਭੈਣਾਂ ਨੇ ਦੇਖੋ ਜੀ ਹਨਾ ਇਹ ਪੀਸ ਰੈਡੀ ਕਰਵਾਉਣਾ ਚਾਹੁੰਦੀਆਂ ਨੇਗੀਆਂ, ਵੀ ਆਪਾਂ ਨੂੰ ਜੀ ਟਾਈਮਿੰਗ ਪਲੀਜ਼ ਹਨਾ ਖੁੱਲ੍ਹੀ ਦਿਆ ਕਰੋ, ਵੀ ਤਾਂ ਜੋ ਇਹ ਆਪਾਂ ਹਨਾ ਇਹਨਾਂ ਨੂੰ ਚੰਗੀ ਤਰ੍ਹਾਂ ਬੁਣ ਸਕੀਏ। ਕਈ ਭੈਣਾਂ ਦੇ ਕਮੈਂਟ ਆਉਂਦੇ ਨੇ ਵੀ ਦੀਦੀ ਇਹਨਾਂ ਨੂੰ ਕਿੰਨੀ ਪੱਛਮ ਲੱਗ ਜਾਂਦੀ ਹੈ ਜੀ। ਇਹ ਬੁਣਤੀ ਦੇ ਹਿਸਾਬ ਨਾਲ ਦੇਖੋ ਇਹਨਾਂ ਦੇ ਹਨਾ ਪੱਛਮ ਲੱਗਦੀ ਹੈਗੀ, ਕੋਈ ਬੁਣਤੀ ਹਨਾ ਵੱਧ ਵੀ ਪੱਛਮ ਖਾ ਜਾਂਦੀ ਹੈ, ਕੋਈ ਘੱਟ ਵੀ। ਇਸ ਤੋਂ ਜਿਹੜਾ ਅਗਲਾ ਬਲਾਊਜ਼ ਹੈ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹਦਾ ਬਲਾਊਜ਼ ਦਾ ਜਿਹੜਾ ਕਲਰ ਹੈਗਾ ਉਹ ਪਰਪਲ ਹੈਗਾ। ਇਹ ਵੀ ਇਸੇ ਤਰ੍ਹਾਂ ਦੇਖੋ ਆਪਾਂ ਇਹਦੇ ਵੀ ਜਿਹੜੇ ਮੋਢੇ ਨੇ ਇਸੇ ਤਰ੍ਹਾਂ ਆਪਾਂ ਨੇ ਦੇਖੋ ਬੰਦ ਕੀਤੇ ਹੋਏ ਨੇ ਸੂਈ ਨਾਲ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰਹੂਗੀ। ਇਹਦੇ ਵੀ ਆਪਾਂ ਦੇਖੋ ਜਿਹੜੀ ਆ ਫੱਟੀ ਲਗਾਈ ਹੋਈ ਹੈ ਬਹੁਤ ਹੀ ਸੋਹਣੀ ਬਣੀ ਹੋਈ ਹੈ। ਵੀ ਸ਼ੇਪ ਦਾ ਜਿਹੜਾ ਨੈਕ ਆ ਉਹ ਵੀ ਬਹੁਤ ਵਧੀਆ ਬਣਿਆ ਹੋਇਆ ਹੈ। ਇਹਦੇ ਵੀ ਬਟਨ ਖੁੱਲਦੇ ਨੇਗੇ। ਇਹ ਵੀ ਪੀਸ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਜੀ। ਇਸ ਤੋਂ ਅਗਲਾ ਪੀਸ ਹੈ ਜਿਹੜਾ ਉਹ ਵੀ ਬਹੁਤ ਵਧੀਆ ਬਣਿਆ। ਵੱਖਰੀ ਜਿਹੀ ਬੁਣਤੀ ਪਾਈ ਹੈ, ਨੀਚੋਂ ਉਸੇ ਤਰ੍ਹਾਂ ਆਪਾਂ ਨੇ ਦੇਖੋ ਬਾਰਡਰ ਕਰਿਆ, ਗੋਲ ਨੈਕ ਬਣਾਇਆ ਤੇ ਮੋਢੇ ਵੀ ਬਹੁਤ ਸੋਹਣੇ ਬਣੇ ਹੋਏ ਨੇ। ਵਰਧਮਾਨ ਦੀ ਇਹ ਤੇ ਵੀ ਪੱਛਮ ਲਗਾਈ ਹੋਈ ਹੈ। ਬਾਕੀ ਜਿਹੜੇ ਜੀ ਹੁਣ ਤੱਕ ਆਪਾਂ ਨੇ ਦੇਖੋ ਪਾਰਸਲ ਭੇਜੇ ਨੇਗੇ, ਸਾਰਿਆਂ ਦੇ ਟਾਈਮ ਸਿਰ ਦੇਖੋ ਪਾਰਸਲ ਪਹੁੰਚੇ ਨੇਗੇ ਤੇ ਬਹੁਤ ਵਧੀਆ ਰਿਸਪੌਂਸ ਮਿਲਿਆ ਹੈਗਾ। ਸਭ ਨੂੰ ਪੂਰੇ ਵਧੀਆ ਲੱਗੇ ਨੇ ਜੀ ਹਨਾ, ਤੇ ਨਾਲੇ ਉਹਨਾਂ ਨੇ ਦੁਬਾਰੋਂ ਵੀ ਆਪਾਂ ਨੂੰ ਆਰਡਰ ਦਿੱਤੇ ਨੇਗੇ ਤੇ ਹੋਰ ਪੀਸ ਬਣਨੇ। ਬਾਕੀ ਜਿਹੜੀ ਪੇਮੈਂਟ ਹੈ ਜੀ ਉਹ ਦੇਖੋ ਆਪਾਂ ਮੌਕੇ ਤੇ ਹੀ ਪਵਾਉਂਦੇ ਹਾਂ, ਜਦ ਆਪਾਂ ਪਾਰਸਲ ਇੱਧਰੋਂ ਲਗਵਾਉਂਦੇ ਆਂਗੇ। ਉਹ ਆਪਦੀ ਇੱਛਾ ਜੀ, ਕਈ ਵਾਰ ਹਨਾ ਅਗਲੇ ਨੇ ਪੇਮੈਂਟ ਪਹਿਲਾਂ ਕਰਨੀ ਹੁੰਦੀ ਹੈ ਹਨਾ, ਆਪਾਂ ਵੀ ਹਾਫ ਪੇਮੈਂਟ ਹਨਾ ਪਹਿਲਾਂ ਵੀ ਕਰਦੇ ਨੇ, ਪਰ ਸਾਡਾ ਇਹ ਹੀ ਅਸੂਲ ਹੈ ਵੀ ਅਸੀਂ ਜਿਹੜੀ ਪੇਮੈਂਟ ਹੈਗੀ ਜਦੋਂ ਪਾਰਸਲ ਲਗਵਾਉਣਾ ਵੀ ਅਸੀਂ ਉਦੋਂ ਹੀ ਲੈਂਦੇ ਆਂਗੇ। ਇਹ ਜਿਹਾ ਆਪਣਾ ਫੇਕ ਦੇਖੋ ਬਿਲਕੁਲ ਵੀ ਕੋਈ ਕੰਮ ਨਹੀਂ ਹੈਗਾ ਜੀ। ਇਸ ਤੋਂ ਜਿਹੜਾ ਅਗਲਾ ਬਲਾਊਜ਼ ਹੈ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ ਹੈ, ਕਲਰ ਇਹਦਾ ਰੈੱਡ ਹੈਗਾ। ਮੋਢੇ ਵੀ ਦੇਖੋ ਆਪਾਂ ਵੱਖਰੇ ਜਿਹੇ ਬਣਾਏ ਨੇ ਇਹਦੇ ਵੀ, ਤੇ ਨੀਚੇ ਸਟਿਚੇਬਲ ਦੀ ਤਰ੍ਹਾਂ ਹਨਾ ਆਪਾਂ ਨੇ ਪੁੱਠੇ ਸਿੱਧੇ ਕੁੰਡੇ ਨੇ ਜਿਹੜੇ ਉਹ ਪਾਏ ਹੋਏ ਨੇ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰਹੂਗੀ। ਆਪਣੇ ਜਿਹੜੇ ਜੀ ਕੋਟੀਆਂ, ਸਵੈਟਰ ਹਨਾ, ਜੈਕਟਾਂ ਦੇ ਡਿਜ਼ਾਈਨ ਨੇਗੇ ਹਨਾ, ਭੈਣਾਂ ਨੂੰ ਪਸੰਦ ਆਉਂਦੇ ਨੇ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ।
ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਇਸ ਤੋਂ ਜਿਹੜਾ ਅਗਲਾ ਬਲਾਊਜ਼ ਹੈ, ਉਹ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਹਰ ਇੱਕ ਬਲਾਊਜ਼ ਦੇਖੋ ਵੱਖਰੇ ਵੱਖਰੇ ਕਲਰ ਨੇ, ਵੱਖਰੇ ਵੱਖਰੇ ਡਿਜ਼ਾਈਨ ਨੇਗੇ। ਇਹ ਵੀ ਪੀਸ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ ਹੈਗਾ। ਇਹ ਦੇਖੋ ਜੀ, ਬੱਚੇ ਦਾ ਪੀਸ ਹੈਗਾ। ਇਹਦੀ ਲੈਂਥ ਵੀ ਬਹੁਤ ਘੱਟ ਹੈਗੀ ਤੇ ਫਿਟਿੰਗ ਵੀ ਬਹੁਤ ਘੱਟ ਹੈ ਜੀ। ਇਹ ਆਪਾਂ ਨੇ ਬੱਚੇ ਦਾ ਪੀਸ ਹੈ ਜਿਹੜਾ ਰੈਡੀ ਕੀਤਾ। ਇਸ ਤੋਂ ਜਿਹੜਾ ਅਗਲਾ ਬਲਾਊਜ਼ ਹੈ, ਉਹ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਇਹਦੇ ਵੀ ਦੇਖੋ ਵਰਧਮਾਨ ਦੀ ਜਿਹੜੀ ਪੱਛਮ ਲਗਾਈ ਹੋਈ ਹੈ, ਬਹੁਤ ਹੀ ਸੋਹਣੇ ਮੋਢੇ ਬਣੇ ਹੋਏ ਨੇ। ਡਿਜ਼ਾਈਨ ਵੀ ਆਪਾਂ ਨੇ ਦੇਖੋ ਇਹਦੇ ਵੱਖਰਾ ਜਿਹਾ ਪਾਇਆ, ਫਰੰਟ ਬੈਕ ਆ ਜਿਹੜੀ ਬੁਣਤੀ ਸੇਮ ਰਹੂਗੀ। ਕਈ ਵਾਰ ਕੀ ਹੁੰਦਾ ਜੀ ਹਨਾ, ਫੋਟੋ 'ਚ ਵੀਡੀਓ 'ਚ ਡਿਜ਼ਾਈਨ ਪ੍ਰੋਪਰ ਨਹੀਂ ਆਉਂਦਾ, ਤੁਸੀਂ WhatsApp ਤੇ ਮੈਸੇਜ ਕਰਕੇ ਸਾਨੂੰ ਫੋਟੋ ਵੀ ਮੰਗਵਾ ਸਕਦੇ ਹੋਗੇ। ਹਰ ਇੱਕ ਬਲਾਊਜ਼ ਦੇ ਜੀ ਵੱਖਰੇ ਵੱਖਰੇ ਡਿਜ਼ਾਈਨ ਰਹਿਣਗੇ, ਵੱਖਰੇ ਵੱਖਰਾ ਕਲਰ ਹੈਗਾ। ਬਹੁਤ ਹੀ ਸੋਹਣਾ ਇਹਦਾ ਨੈਕ ਬਣਿਆ ਹੋਇਆ ਤੇ ਮੋਢੇ ਵੀ ਬਹੁਤ ਹੀ ਸੋਹਣੇ ਬਣੇ ਹੋਏ ਨੇਗੇ। ਨੀਚੇ ਬਾਰਡਰ ਵੀ ਬਹੁਤ ਸੋਹਣਾ ਬਣਿਆ ਹੋਇਆ, ਕਲਰ ਇਹਦਾ ਔਰੇਂਜ ਹੈਗਾ। ਵੀਡੀਓ ਕਿੱਦਾਂ ਦੀ ਲੱਗੀ ਜੀ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ ਜੀ, ਧੰਨਵਾਦ।